ਮਨ ਦਾ ਢਹਿੰਦੀ ਕਲਾ 'ਚ ਚਲੇ ਜਾਣਾ ਹੀ ਹਾਰ ਜਾਣਾ ਹੈ। ਤੁਸੀਂ ਉਸ ਦਿਨ ਹਾਰੋਗੇ ਜਿਸ ਦਿਨ ਤੁਸੀਂ ਹਾਰ ਨੂੰ ਕਬੂਲ ਕਰ ਲਿਆ, ਅਸੈਪਟ ਕਰ ਲਿਆ। ਪਰ ਜੇ ਅਸੀਂ ਅਸੈਪਟ ਨਹੀਂ ਕਰਨਾ ਤੇ ਸਾਨੂੰ ਦੁੱਖਾਂ ਨੂੰ ਸੁੱਖ ਕਹਿਣਾ ਪਏਗਾ। ਤੁਹਾਨੂੰ ਆਪਣੀ ਦ੍ਰਿਸ਼ਟੀ, ਆਪਣਾ ਨਜ਼ਰੀਆ ਬਦਲਣਾ ਪਏਗਾ। ਗੁਰਪੁਰੀ ਪਿਆਨਾ ਕਰਨਾ, ਸ਼ਹੀਦ ਹੋਣਾ, ਚਲਾਣਾ ਕਰ ਜਾਣਾ। ਹੁਣ ਤੁਸੀਂ ਮਰ ਜਾਣਾ ਤੇ ਚਲਾਣਾ ਕਰ ਜਾਣਾ, ਇਹਨਾਂ ਸ਼ਬਦਾਂ ਨੂੰ ਤੋਲ ਕੇ ਵੇਖੋ ਦੋ ਪਾਸੋਂ, ਤੁਹਾਨੂੰ ਲੱਗੇਗਾ ਮਰ ਜਾਣ ਦੇ ਵਿੱਚ ਬੜੀ ਢਹਿੰਦੀ ਕਲਾ, ਅਹਿਸਾਸ ਬੜਾ ਨੀਵਾਂ ਜਿਹਾ ਡਿੱਗ ਪੈਂਦਾ। ਚਲਾਣਾ ਕਰ ਜਾਣਾ ਸ਼ਬਦ, ਚੜ੍ਹਾਈ ਕਰ ਜਾਣਾ ਸ਼ਬਦ, ਇਹ ਸ਼ਬਦ ਦੇ ਵਿੱਚ ਇੱਕ ਉਤਸ਼ਾਹ ਜਿਹਾ ਹੈ, ਇਹ ਓਨਾ ਤਕਲੀਫ ਦੇਹ ਨਹੀਂ ਜਿੰਨਾ ਮਰ ਜਾਣਾ ਸ਼ਬਦ ਤਕਲੀਫ ਦੇਹ। ਹੁਣ ਅਗਲੇਰਾ ਸ਼ਬਦ ਵੇਖੋ, ਰੋਟੀ ਮੁੱਕ ਗਈ ਹੈ ਤੇ ਲੰਗਰ ਮਸਤਾਨਾ ਹੋ ਗਿਆ ਹੈ। ਦੋ ਸ਼ਬਦ ਨੇ। ਇੱਕ ਤੁਸੀਂ ਕਹਿ ਸਕਦੇ ਹੋ ਜੀ ਖਾਣ ਨੂੰ ਕੁਝ ਨਹੀਂ, ਰੋਟੀ ਮੁੱਕ ਗਈ। ਦੂਜਾ ਸ਼ਬਦ ਤੁਹਾਡੇ ਕੋਲ ਹੈ, ਅਸੀਂ ਇਹ ਸ਼ਬਦ ਕਵਾਂਗੇ ਆਮ ਸਧਾਰਨ ਲੋਕ ਉਹਨਾਂ ਉਸ ਮਨੋਬਿਰਤੀ ਨੂੰ ਪ੍ਰਣਾਏ ਕੀ ਕਹਿਣਗੇ, ਲੰਗਰ ਮਸਤਾਨਾ ਹੋ ਗਿਆ। ਇੱਥੇ ਤੁਹਾਨੂੰ ਭੁੱਖ ਸਤਾ ਰਹੀ ਹੈ, ਉੱਥੇ ਸਤਾ ਨਹੀਂ ਰਹੀ। ਉੱਥੇ ਭੁੱਖ ਨਾਲ ਵੀ ਇੱਕ ਯੁੱਧ ਲੜਿਆ ਜਾਣਾ ਹੈ ਤੇ ਉਹ ਚੜ੍ਹਦੀ ਕਲਾ ਨਾਲ ਲੜਿਆ ਜਾਣਾ ਹੈ। ਯਾਨੀ ਹਰ ਸ਼ਬਦ ਵਿੱਚ ਇੱਕ ਸਮਤੋਲ ਹੈ, ਹਰ ਸ਼ਬਦ ਵਿੱਚ ਇੱਕ ਰਾਜ਼ ਹੈ। ਦੁੱਖ ਵਿੱਚ ਵੀ ਸੁੱਖ ਕਿਵੇਂ ਮਨਾਉਣਾ ਹੈ ਤੇ ਵਿਖੜੇ ਹਾਲਾਤ ਵਿੱਚ ਵੀ ਚੜ੍ਹਦੀ ਕਲਾ 'ਚ ਕਿਵੇਂ ਜੀਣਾ ਹੈ, ਉਹਨਾਂ ਸ਼ਬਦਾਂ ਦੀ ਤਸੀਰ, ਉਹਨਾਂ ਸ਼ਬਦਾਂ ਦੇ ਅੰਦਰਲੀ ਰੂਹ ਹੀ ਵੱਖਰੀ ਹੈ। ਯਾਨੀ ਹਰ ਚੀਜ਼ ਮਨ ਨੂੰ ਸਟੇਬਲ ਰੱਖਣ ਲਈ ਤੇ ਉਤਸ਼ਾਹ ਦੇ ਵਿੱਚ ਰੱਖਣ ਲਈ ਬਹੁਤ ਲਾਜ਼ਮ ਹੈ। ਕਬੀਰ ਜੀ ਮਹਾਰਾਜ ਕਹਿੰਦੇ ਨੇ, ਮਨ ਜਿਹੋ ਜਿਹੇ ਖਿਆਲ, ਜਿਹੋ ਜਿਹੇ ਚਿੰਤਨ ਵਿੱਚ ਪੈ ਜਾਏਗਾ, ਉਹੋ ਜਿਹੇ ਕਰਮ ਫਲ ਇਸ ਨੂੰ ਮਿਲੇਗਾ। ਹਾਰ ਬਾਹਰੋਂ ਮਗਰ ਆਉਂਦੀ ਹੈ, ਮਨ ਪਹਿਲੋਂ ਕਬੂਲ ਕਰਦਾ ਹੈ। ਸੁੱਖ ਤੇ ਦੁੱਖ ਮਨ ਦਾ ਵਿਸ਼ਾ ਹੈ, ਢਹਿੰਦੀ ਕਲਾ ਤੇ ਚੜ੍ਹਦੀ ਕਲਾ ਮਨ ਦਾ ਵਿਸ਼ਾ ਹੈ। ਮਨ ਜਿਹੜੀ ਚੀਜ਼ ਨੂੰ ਅਸੈਪਟ ਕਰ ਗਿਆ, ਕਬੂਲ ਕਰ ਗਿਆ, ਤਨ ਦੀ ਤੇ ਬਾਹਰ ਦੀ ਸਿਚੁਏਸ਼ਨ ਤੁਹਾਡੇ ਉਸੇ ਮੁਤਾਬਕ ਢਲ ਜਾਣਗੇ। ਕਬੀਰ ਜੀ ਮਹਾਰਾਜ ਨੇ ਬੜੀ ਅਹਿਮ ਗੱਲ, ਬੜਾ ਉੱਤਮ ਖਿਆਲ ਇਸ ਪਾਵਨ ਸ਼ਲੋਕ ਵਿੱਚ ਸਾਡੇ ਸਨਮੁਖ ਰੱਖਿਆ ਹੈ। ਇਹਦਾ ਇਉਂ ਵੀ ਭਾਵ ਸਮਝੋ ਵੀ ਹਰ ਤਰ੍ਹਾਂ ਦੇ ਫਲ ਸੰਸਾਰ ਵਿੱਚ ਮੌਜੂਦ ਨੇ। ਮਨ ਨੂੰ ਜਿਹੜਾ ਭਾਉਂਦਾ ਹੈ ਉਸੇ ਫਲ ਨੂੰ ਗ੍ਰਹਿਣ, ਜੋ ਜੈਸੀ ਸੰਗਤ ਮਿਲੇ ਸੋ ਤੈਸੋ ਫਲ ਖਾਏ। ਜ਼ਹਿਰ ਵੀ ਅਵੇਲੇਬਲ ਹੈ, ਅੰਮ੍ਰਿਤ ਵੀ ਅਵੇਲੇਬਲ ਹੈ। ਮਨ ਚਾਹੇ ਤੇ ਗੁਣੀ ਬਣਾ ਲੈ ਇਸ ਜੀਵਨ ਨੂੰ, ਮਨ ਚਾਹੇ ਤੇ ਵਿਕਾਰਾਂ ਦੇ ਵਿੱਚ, ਵਾਸ਼ਨਾਵਾਂ ਦੇ ਵਿੱਚ, ਬਦੀਆਂ ਦੇ ਖਿਆਲਾਂ ਤੇ ਚਿੰਤਨ ਵਿੱਚ ਪਾ ਕੇ ਜੀਵਨ ਨੂੰ ਗਰਕ ਕਰਦਾ ਹੈ। ਕਬੀਰ ਜੀ ਮਹਾਰਾਜ ਨੇ ਇਸ ਪਾਵਨ ਸ਼ਲੋਕ ਦੇ ਰਾਹੀਂ ਸਾਡੇ ਮਨ ਨੂੰ ਪੰਖੀ ਕਹਿ ਕੇ ਤੇ ਇਹਦੀ ਪ੍ਰਵਾਜ਼ ਦੀ ਸਾਨੂੰ ਸਮਝ ਦਿੱਤੀ ਹੈ ਵੀ ਮਨ ਦੀ ਉਡਾਣ ਵੱਲ ਵੀ ਧਿਆਨ ਦਿਓ, ਜੀਵਨ ਨੂੰ ਤੱਕੋ, ਅੰਤਰਾਤਮੇ ਨੂੰ ਨਿਹਾਰਨ ਦਾ ਯਤਨ ਕਰੋ। ਇੱਕ ਖੂਬਸੂਰਤੀ ਤੇ ਬਦਸੂਰਤੀ ਸਾਡੇ ਮਨ 'ਚ ਵੀ ਹੁੰਦੀ ਹੈ।